ਵੈਸੇ ਥੋੜੀ ਹੈ।
ਚਾਰਜ ਮੁੱਕ ਜਾਣਾ।
पता नहीं आज क्या वहम। पता नहीं आज क्या वहम।
ਹਾਂਜੀ, ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਸਾਰਿਆਂ ਲਈ ਲੋਹੜੀ ਦਾ ਤਿਉਹਾਰ ਬਹੁਤ ਹੀ ਵਧੀਆ ਹੋਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੇਰ ਤੁਹਾਡੇ ਲਈ ਡਿਸਕਾਊਂਟ ਦੇ ਸੂਟ ਲੈ ਕੇ ਆਏ ਆ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਜੋ ਆਪਾਂ ਨੇ ਨਵੇਂ ਸਾਲ ਦੇ ਉੱਪਰ ਵੀਡੀਓ ਪਾਈ ਸੀ, ਸੇਮ ਜਿਵੇਂ ਆਪਾਂ ਨੇ ਉਹੀ ਪ੍ਰਾਈਸ ਦੇ ਅੱਜ ਆਪਾਂ ਤੁਹਾਡੇ ਲਈ ਫਿਰ ਡਿਸਕਾਊਂਟ ਦੇ ਸੂਟ ਲੈ ਕੇ ਆਏ ਆ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜਰੂਰ ਦੇਖਿਓ। ਤੇ ਸੋਹਣੇ ਸੋਹਣੇ ਸੂਟ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ ਉਹਨਾਂ ਦੇ ਉੱਪਰ, ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਨੇਗੇ।
ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਹੋਰ ਐਡ ਹੋ ਜਾਓ ਫਟਾਫਟ ਮੇਰੀਆਂ ਭੈਣਾਂ, ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਵੀਡੀਓ ਦੇ ਵਿੱਚ। ਸਾਰੇ ਪਾਰਟੀ ਵੇਅਰ ਘੈਂਟ ਘੈਂਟ ਡਿਜ਼ਾਈਨਾਂ ਦੇ ਸੂਟ ਨੇਗੇ। ਬਹੁਤ ਹੀ ਵਧੀਆ ਫੈਬਰਿਕ ਉਹਨਾਂ ਦਾ, ਬਹੁਤ ਹੀ ਘੈਂਟ ਚੀਜ਼ ਬਣੀ ਹੋਈ ਹੈ। ਸੋ ਕੋਈ ਵੀ ਤੁਸੀਂ ਵੀਡੀਓ ਮਿਸ ਨਾ ਕਰਿਓ, ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਸ਼ਾਰਟਕਟ ਨਾ ਦੇਖਿਓ, ਤਾਂ ਤੁਹਾਨੂੰ ਪਤਾ ਲੱਗ ਸਕੇ ਸਾਰੇ ਸੂਟ ਕਿਵੇਂ ਦੇ ਨੇ, ਡਿਜ਼ਾਈਨ ਕਿਵੇਂ ਦੇ ਨੇ, ਕੀ ਪ੍ਰਾਈਸ ਹੈ। ਸਾਰਿਆਂ ਦਾ ਬਿਲਕੁਲ ਸੇਲ ਪ੍ਰਾਈਸ ਰਹੂਗਾ, ਸਾਰਿਆਂ ਦਾ ਸੇਲ ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ। ਹਾਂਜੀ, ਸਭ ਤੋਂ ਪਹਿਲਾਂ ਜੋ ਆਪਾਂ ਨੇ ਉਸ ਦਿਨ ਵੀਡੀਓ ਦੇ ਵਿੱਚ ਕਾਫੀ ਸੂਟ ਦਿਖਾਇਆ ਸੀ, ਸਾਰੇ ਮੇਰੀ ਭੈਣਾਂ ਨੇ ਬਹੁਤ ਹੀ ਜ਼ਿਆਦਾ ਉਹ ਵਾਲੇ ਸੂਟ ਦੀ। ਸਿਲਕ ਪਸ਼ਮੀਨੇ ਦਾ ਪ੍ਰਾਈਸ 1400 ਰੁਪਏ ਰਹੂਗਾ ਜੀ, ਬਿਨਾਂ ਦੁਪੱਟੇ ਤੋਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ georgette, muslin cotton, sparkle shimmer, Uppada silk ਐਵੇਂ ਦੇ ਸੂਟ ਲੈ ਕੇ ਆਏ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਐਂਡ ਤੱਕ ਜਰੂਰ ਦੇਖੋ ਵੀਡੀਓ ਨੂੰ। ਲੋ ਜੀ, ਇਹ ਵਾਲਾ ਆ ਗਿਆ, ਆਰੀ ਵਰਕ ਦਾ ਡਿਜ਼ਾਈਨ ਹੈ, ਜਾਰਜੱਟ ਦੇ ਫੈਬਰਿਕ ਦੇ ਉੱਪਰ ਰੈਡੀ ਹੋਇਆ। ਪ੍ਰਾਈਸ ਸਿਰਫ ਰਹਿਣਾ 550 ਰੁਪਏ। 550 ਰੁਪਏ ਦੇ ਵਿੱਚ ਇਹ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੂਟ ਦੀ ਸ਼ਿਪਿੰਗ ਹੈ ਜਿਹੜੀ ਫ੍ਰੀ ਰਹੂਗੀ। ਸੋ ਸਾਰੇ ਸੇਲ ਦੇ ਸੂਟ ਨੇ। ਸੋ ਵੀਡੀਓ ਨੂੰ ਦੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਸ਼ੁਰੂ ਆਪਾਂ ਕਰਦੇ ਹਾਂ ਇਹ ਵਾਲੇ ਡਿਜ਼ਾਈਨ ਤੋਂ। ਬਹੁਤ ਸੋਹਣਾ ਡਿਜ਼ਾਈਨ ਆਪਣਾ, ਆਰੀ ਵਰਕ ਦਾ ਡਿਜ਼ਾਈਨ ਹੈ। ਗਲੇ ਦੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਸਾਰੀ ਗਲੇ ਦੀ ਡਿਜ਼ਾਈਨਿੰਗ ਹੈ। ਮਜੈਂਟਾ ਜਾਂ ਕਾਲਸ ਤੇ ਥੋੜਾ ਮਜੈਂਟਾ ਜੀ ਕਾਲਸ ਦੇ ਉੱਪਰ ਇਹ ਵਾਲਾ ਜਿਹੜਾ ਇਹ ਕਲਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ, ਸਾਰਾ ਆਰੀ ਵਰਕ ਦਾ ਕੰਮ ਹੈ, ਫੁੱਲ ਸਫਾਈ ਹੈ ਸੂਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਸਾਰਾ ਐਂਡ ਸ਼ੁਰੂ ਐਂਡ ਤੱਕ ਸਾਰੇ ਐਵੇਂ ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ। ਤੁਸੀਂ ਦੇਖੋ ਜੀ, ਬਹੁਤ ਸੋਹਣੀਆਂ ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ। ਸੋ ਤੁਸੀਂ ਇਹ ਵਾਲੇ ਸੂਟਾਂ ਦਾ ਜਲਦੀ ਜਲਦੀ ਫਾਇਦਾ ਉਠਾ ਸਕਦੇ ਹੋ। ਸਾਰੇ ਸੂਟ ਬਹੁਤ ਸੋਹਣੇ ਨੇ। ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਆਇਆ ਸੀ ਆਪਣੀ ਵੀਡੀਓ ਦਾ, ਤੇ ਸਾਰੇ ਸੂਟ ਜਿਹੜੇ ਆਪਣੇ ਇੱਕਦਮ ਹੀ ਸਾਰੇ ਸੇਲ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਅੱਜ ਦੁਬਾਰਾ ਵੀਡੀਓ ਲੈ ਕੇ ਆਏਂਗੇ। ਸੋ ਵੀਡੀਓ ਦੇ ਨਾਲ ਤੁਸੀਂ ਦੇਖੋ, ਬਹੁਤ ਸੋਹਣੇ ਸੂਟ ਨੇ ਬਣੇ ਹੋਏ ਸਾਰੇ। ਲੋ ਜੀ, ਪਲੇਨ ਸੂਟ ਸਿਲਕ ਪਸ਼ਮੀਨੇ ਦਾ ਹੀ 950 ਰੁਪਏ ਦਾ ਜੀ। ਲੋ ਜੀ, ਇਹ ਵਾਲੇ ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਆ ਜਾਣਗੀਆਂ। ਸੋ ਤੁਸੀਂ ਦੇਖੋ ਵੀਡੀਓ ਨੂੰ, ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ, ਦੇਖ ਸਕਦੇ ਹੋ। ਲੋ ਜੀ, ਇਹ ਵਾਲਾ ਇਹਦੇ ਬਾਜੂ ਦੇ ਉੱਪਰ ਵੀ ਵਰਕ ਆ ਜੂ, ਸਾਰੇ ਸੂਟਾਂ ਦੇ ਉੱਪਰ ਬਾਜੂ ਦੇ ਉੱਪਰ ਵਰਕ ਰਹੂਗਾ। ਲੋ ਜੀ, ਇਹ ਵਾਲਾ ਵਰਕ ਇਹਨਾਂ ਦੇ ਬਾਜੂ ਦੇ ਉੱਪਰ ਆ ਜੂ। ਸਿਰਫ 550 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਤੇ ਸੋਹਣੇ ਸੋਹਣੇ ਸੂਟ ਪਸੰਦ ਕਰਿਓ। ਇਹ ਫਸਟ ਕਲਰ ਆ ਗਿਆ ਇਸ ਦੇ ਵਿੱਚ, ਸੈਕਿੰਡ ਕਲਰ ਇਸ ਦੇ ਵਿੱਚ ਆ ਜਾਊਗਾ ਜੀ, ਬਹੁਤ ਹੀ ਸੋਹਣਾ ਕਲਰ ਹੈਗਾ। ਲੋ ਜੀ, ਦੋ ਕਲਰ ਤੁਹਾਨੂੰ ਇਸ ਦੇ ਵਿੱਚ ਹੋਰ ਮਿਲ ਜਾਣਗੇ। ਇਹ ਵਾਲਾ ਆ ਗਿਆ ਵਾਈਨ ਜਿਹੀ ਸ਼ੇਡ ਦੇ ਵਿੱਚ। ਲੋ ਜੀ, ਇਹ ਵਾਈਨ ਜਿਹੀ ਸ਼ੇਡ ਦੇ ਵਿੱਚ ਆ ਗਿਆ। ਫਟਾਫਟ ਬਸ ਆਪਣਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਹੀ ਭੇਜੋ, ਕਿਉਂਕਿ ਪਿਛਲੀ ਵਾਰੀ ਕੁਝ ਕਸਟਮਰ ਆਪਣੇ ਰਹਿ ਗਏ ਸੀ ਸੂਟ ਲੈਣ ਕੰਨਿਓ, ਸਾਰੇ ਸੂਟ ਜਿਹੜੇ ਆਊਟ ਆਫ ਸਟਾਕ ਹੋ ਗਏ ਸੀ। ਲੋ ਜੀ, ਅੱਜ ਆਪਾਂ ਦੁਬਾਰਾ ਉਹਨਾਂ ਦੇ ਜੋ ਵੀ ਕਸਟਮਰ ਰਹਿ ਗਏ ਸੀ, ਉਹਨਾਂ ਲਈ ਆਪਾਂ ਦੁਬਾਰਾ ਸੂਟ ਲੈ ਕੇ ਆਏ ਹਾਂ ਜੀ। ਇਹ ਵਾਲਾ ਜੋ ਵਾਈਨ ਸ਼ੇਡ ਦੇ ਉੱਪਰ ਕਲਰ ਹੈ, ਜਾਮਨੀ ਰੰਗ ਦਾ ਸੂਟ ਹੈ ਇਹ ਵਾਲਾ। ਸੋ ਇਹ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਪਿਆਰਾ, ਸਿਰਫ 550 ਰੁਪਏ ਦੇ ਵਿੱਚ ਸੂਟ ਹੈ। ਲੋ ਜੀ, ਸਾਰੇ ਸੂਟ ਦੇ ਵਿੱਚ ਵਰਕ ਆਜੂ, ਆਰੀ ਵਰਕ ਹੈ, ਜਾਰਜੱਟ ਦਾ ਫੈਬਰਿਕ ਰਹੂਗਾ। ਚੈੱਕ ਕਰੋ ਜੀ ਤੁਸੀਂ, ਐਵੇਂ ਸਾਰਾ ਵਰਕ ਹੈ, ਸਾਰੇ ਸੂਟ ਦੇ ਵਿੱਚ ਬੂਟੀ ਆ ਜਾਣਗੀਆਂ ਤੇ ਬਾਜੂ ਦੇ ਉੱਪਰ ਵੀ ਵਰਕ ਰਹੂਗਾ। ਇਹ ਸੈਕਿੰਡ ਕਲਰ ਆ ਗਿਆ ਜੀ ਇਸ ਦੇ ਵਿੱਚ। ਲੋ ਜੀ, ਥਰਡ ਕਲਰ ਆ ਗਿਆ ਇਸ ਦੇ ਵਿੱਚ ਮਹਿੰਦੀ ਕਲਰ। ਇਹ ਵਾਲਾ ਆ ਗਿਆ ਜੀ ਮਹਿੰਦੀ ਕਲਰ। ਦੇਖੋ, ਇਹ ਵਾਲਾ ਬਹੁਤ ਪਿਆਰਾ ਕਲਰ ਹੈ, ਮਹਿੰਦੀ ਕਲਰ ਹੈ। ਵਰਕ ਸਾਰੇ ਸੂਟਾਂ ਦਾ ਸੇਮ ਹੀ ਰਹੂਗਾ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਤਿੰਨ ਸੂਟ। ਫਰੰਟ ਆਜੂ, ਗਲਾ ਆਜੂਗਾ ਤੇ ਨਾਲ ਬਾਜੂ ਦੀ ਡਿਜ਼ਾਈਨਿੰਗ ਆਜੂ। ਲੋ ਜੀ, ਕਰ ਸਕਦੇ ਹੋ ਤੁਸੀਂ ਚੈੱਕ, ਫਟਾਫਟ ਆਰਡਰ ਕਰੋ ਜੀ, ਸਿਰਫ 550 ਰੁਪਏ ਦੇ ਵਿੱਚ। ਸਿਰਫ ਵਰਕ ਦਾ ਹੀ ਪ੍ਰਾਈਸ ਹੈ ਜੀ, ਆਪਾਂ ਕਹਿ ਦਈਏ, ਤੁਸੀਂ ਲਾ ਲਓ ਜਾਂ ਵਰਕ ਦਾ ਪ੍ਰਾਈਸ ਆ ਜਾਂ ਫੈਬਰਿਕ ਦਾ ਪ੍ਰਾਈਸ ਹੈ, ਹਨਾ, ਕਿਉਂਕਿ ਬਹੁਤ ਹੀ ਅੱਜ ਕੱਲ ਆਪਾਂ ਵਰਕ ਕਰਾਉਣੇ ਆ, 500 600 ਰੁਪਏ ਦੇ ਵਿੱਚ ਤਾਂ ਆਰਾਮ ਨਾਲ ਹੀ ਸੂਟ ਦਾ ਵਰਕ ਬੁਟੀਕ ਵਾਲੀ ਭੈਣ ਆਪਾਂ ਨੂੰ ਕਰਕੇ ਦਿੰਦੀ ਹੈ। ਜੋ ਵੀ ਆਪਣੇ ਪੀਸ ਹੋਣਗੇ, ਸਾਰੇ ਬੁਟੀਕ ਪੀਸ ਹੋਣਗੇ, ਕੋਈ ਤੁਹਾਨੂੰ ਵਰਕ ਦਾ, ਫੈਬਰਿਕ ਦਾ ਕੋਈ ਵੀ ਉਲਾਂਭਾ ਨਹੀਂ ਆਊਗਾ। ਲੋ ਜੀ, ਇਹ ਵਾਲਾ ਵੀ ਜਾਰਜੱਟ ਦੇ ਉੱਪਰ ਮਾਊਸ ਕਲਰ ਦੇ ਉੱਪਰ ਰੈਡੀ ਹੋਇਆ। ਇਹ ਸਾਰਾ ਘੇਰੇ ਦਾ ਵਰਕ ਹੈ। ਦੇਖੋ, ਖੁੱਲਾ ਘੇਰਾ ਰਹੂਗਾ, ਬਹੁਤ ਹੀ ਵਧੀਆ ਖੁੱਲਾ ਖੁੱਲਾ ਘੇਰਾ ਬਣਿਆ ਹੋਇਆ, ਚੈੱਕ ਕਰੋ ਜੀ ਤੁਸੀਂ। ਲਓ ਜੀ, ਸੇਮ ਹੀ ਜਿੰਨਾ ਘੇਰੇ ਦੇ ਉੱਪਰ ਵਰਕ ਹੈ, ਸੇਮ ਹੀ ਬਾਜੂ ਦੇ ਉੱਪਰ ਵਰਕ ਰਹੂਗਾ, ਪ੍ਰਾਈਸ ਹੀ ਸੇਮ ਹੀ ਰਹਿਣਾ। ਲਓ ਜੀ, ਕਰੋ ਚੈੱਕ, ਮਾਊਸ ਕਲਰ ਦਾ ਸੂਟ ਹੈ ਜੀ। ਉਸ ਤੋਂ ਬਾਅਦ ਆਜੂ ਜੀ ਸਪਾਰਕਲ ਸ਼ਿਮਰ ਦੇ ਉੱਪਰ ਵਾਲਾ ਸੂਟ ਹੈ, ਗਲਾ ਬਣਿਆ ਹੋਇਆ, ਸਾਰੇ ਸੂਟ ਦੇ ਵਿੱਚ ਬੂਟੀਆਂ ਆ ਜਾਣਗੀਆਂ ਜੀ। ਲਓ ਜੀ, ਬਹੁਤ ਸੋਹਣੀ ਗਲੇ ਦੀ ਡਿਜ਼ਾਈਨਿੰਗ ਆ ਗਈ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਇਹ ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਆ ਜਾਣਗੀਆਂ। ਲਓ ਜੀ, ਬਾਜੂ ਦੇ ਉੱਪਰ ਵੀ ਵਰਕ ਰਹੂਗਾ। ਇਹ ਵਾਲਾ ਆ ਗਿਆ ਜੀ, ਐਵੇਂ ਬੂਟੀਆਂ ਆ ਗਈਆਂ, ਇਹ ਬੂਟੀਆਂ ਆ ਜਾਣਗੀਆਂ ਜੀ, ਨਾਲ ਬਾਜੂ ਦਾ ਵਰਕ ਆ ਜਾਊਗਾ। ਲੋ ਜੀ, ਕਿਸੇ ਵੀ ਮੇਰੀ ਭੈਣ ਦੇ ਇਹ ਵਾਲਾ ਕਲਰ ਪਸੰਦ ਆਉਂਦਾ, ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਆਪਣੇ ਕੋਲੋਂ ਬੁੱਕ ਕਰ ਸਕਦੇ ਹੋ ਜੀ, ਬਾਜੂ ਦਾ ਵਰਕ ਵੀ ਰਹੂਗਾ। ਉਸ ਤੋਂ ਬਾਅਦ ਆ ਜਾਊਗਾ ਜੀ ਮਸਲੀਨ ਕਾਟਨ ਦੇ ਉੱਪਰ ਬਹੁਤ ਹੀ ਸੋਹਣਾ ਸਕਿਨ ਕਲਰ ਦਾ ਸੂਟ ਹੈਗਾ। ਲੋ ਜੀ, ਇਹ ਵਾਲੀ ਗਲੇ ਦੀ ਡਿਜ਼ਾਈਨਿੰਗ ਆਜੂ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗਲਾ ਬਣਿਆ ਹੋਇਆ। ਇਹ ਸਾਰੀ ਗਲੇ ਦੀ ਡਿਜ਼ਾਈਨਿੰਗ ਹੈ, ਚੈੱਕ ਕਰੋ ਤੁਸੀਂ। ਮਿਰਰ ਵਰਕ ਹੈ ਜੀ, ਸਾਰਾ ਗਲਾ ਬਣਿਆ ਹੋਇਆ ਤੇ ਨਾਲ ਇਹ ਵਾਲੇ ਵਰਕ ਆਜੂ ਇਸ ਦੇ ਬਾਜੂ ਦੇ ਉੱਪਰ ਜੀ। ਸੋਹਣੇ ਹੈਵੀ ਬਾਜੂ ਬਣੇ ਨੇ, ਸਿਰਫ 550 ਰੁਪਏ ਦੇ ਵਿੱਚ। ਲਓ ਜੀ, ਕਰੋ ਬੁੱਕ ਫਟਾਫਟ ਆਰਡਰ। ਉਸ ਤੋਂ ਬਾਅਦ ਆ ਗਿਆ ਜੀ ਜਾਰਜੱਟ, ਜੈਡ ਬਲੈਕ ਕਲਰ ਦਾ ਸੂਟ ਹੈ, ਜਾਰਜੱਟ ਦੇ ਉੱਪਰ ਬਣਿਆ ਹੋਇਆ ਹੈ। ਇਹ ਵਾਲਾ ਵਰਕ ਘੇਰੇ ਦੇ ਉੱਪਰ ਆਜੂ, ਨਾਲ ਬਾਜੂ ਤੇ ਪਲੱਸ ਬਾਟਮ ਦੇ ਉੱਪਰ ਵੀ ਇਹਦਾ ਵਰਕ ਰਹੂਗਾ ਜੀ। ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਘੇਰਾ ਆ ਗਿਆ, ਖੁੱਲਾ ਘੇਰਾ ਰਹੂਗਾ ਜੀ। ਇਹ ਵਾਲਾ ਵਰਕ ਆਜੂ ਬਾਜੂ ਦੇ ਉੱਪਰ, ਸੇਮ ਹੀ ਵਰਕ ਇਹਦੇ ਤੁਹਾਨੂੰ ਮਿਲੂਗਾ ਜੀ ਬਾਟਮ ਦੇ ਉੱਪਰ। ਲਓ ਜੀ, ਤੁਸੀਂ ਦੇਖ ਸਕਦੇ ਹੋ, ਸੇਮ ਹੀ ਵਰਕ ਬਾਟਮ ਦੇ ਉੱਪਰ ਰਹੂਗਾ। ਸੋ ਜਲਦੀ ਜਲਦੀ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ।
ਲਓ ਜੀ, ਇਹ ਵਾਲਾ ਬਹੁਤ ਸੋਹਣਾ ਕੱਪੜਾ ਆਇਆ ਜੀ, ਫੈਬਰਿਕ ਬਹੁਤ ਸੋਹਣਾ ਹੈਗਾ, ਮਾਊਸ ਕਲਰ ਦਾ ਸੂਟ ਹੈ ਜੀ। ਲਓ ਜੀ, ਪੈਨਲ ਵਰਕ ਬਣੇ ਹੋਏ ਨੇ, ਦੇਖੋ ਬਹੁਤ ਸੋਹਣੇ ਪੈਨਲ ਵਰਕ ਬਣੇ ਹੋਏ ਨੇ। ਇਹ ਵਾਲੀ ਪੈਨਲ ਡਿਜ਼ਾਈਨਿੰਗ ਹੈ। ਲਓ ਜੀ, ਇਹ ਪੈਨਲ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਨੀਚੇ ਘੇਰੇ ਤੇ ਫਲਾਵਰ ਬਣਿਆ। ਲਓ ਜੀ, ਕਿੰਨਾ ਵੀ ਆਪਾਂ ਇਹਦਾ ਲੰਬਾਈ ਰੱਖ ਸਕਦੇ ਹਾਂ, ਕਿੰਨਾ ਵੀ ਘੇਰਾ ਰੱਖ ਸਕਦੇ ਹਾਂ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਹ ਵਾਲੀ ਐਵੇਂ ਘੇਰੇ ਤੇ ਆ ਜਾਊ, ਸੇਮ ਹੀ ਪੈਨਲ ਵਾਲੀ ਵੇਲ ਇਹਦੇ ਬਾਜੂ ਦੇ ਉੱਪਰ ਬਣੀ ਹੋਊਗੀ। ਪ੍ਰਾਈਸ 550 ਰੁਪਏ ਜੀ। ਕੋਈ ਵੀ ਸੂਟ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਲੈ ਸਕਦੇ ਹੋ ਸਿਰਫ 550 ਰੁਪਏ ਦੇ ਵਿੱਚ। ਲਓ ਜੀ, ਫਟਾਫਟ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਉਸ ਤੋਂ ਬਾਅਦ ਆ ਗਿਆ ਜਾਰਜਟ ਦੇ ਉੱਪਰ ਨੈਕ ਡਿਜ਼ਾਈਨਿੰਗ ਬਣੀ ਹੋਈ ਹੈ ਜੀ, ਬਹੁਤ ਸੋਹਣਾ ਸੂਟ ਹੈਗਾ। ਲਓ ਜੀ, ਇਹ ਵਾਲੀ ਵੀਡੀਓ ਦਾ ਤੁਸੀਂ ਜਲਦੀ ਤੋਂ ਜਲਦੀ ਫਾਇਦਾ ਉਠਾਇਓ। ਲਓ ਜੀ, ਇਹ ਵਾਲਾ ਆ ਗਿਆ ਇਹਦਾ ਗਲਾ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਗਲੇ ਦੀ ਡਿਜ਼ਾਈਨਿੰਗ ਆ ਵੀ ਬਹੁਤ ਸੋਹਣੀ ਗਲੇ ਦੀ ਡਿਜ਼ਾਈਨਿੰਗ ਬਣੀ ਹੋਈ ਹੈ, ਚੈੱਕ ਕਰੋ ਜੀ ਤੁਸੀਂ। ਨੇਵੀ ਬਲੂ ਕਲਰ ਦੇ ਉੱਪਰ ਇਹ ਸੂਟ ਬਣਿਆ ਹੋਇਆ। ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆਜੂ, ਸੇਮ ਹੀ ਵਰਕ ਇਹਦੀ ਬਾਟਮ ਦੇ ਉੱਪਰ ਮਿਲੂਗਾ ਤੁਹਾਨੂੰ। ਲਓ ਜੀ, ਇਹ ਵਾਲਾ ਵਰਕ ਬਾਜੂ ਦੇ ਉੱਪਰ ਆਜੂਗਾ ਜੀ, ਸੇਮ ਹੀ ਵਰਕ ਇਹਦੀ ਬਾਟਮ ਤੇ ਮਿਲੂ ਤੇ ਇਹ ਵਾਲੀ ਇਹਦੀ ਨੈਕ ਡਿਜ਼ਾਈਨਿੰਗ ਆ ਗਈ। ਲਓ ਜੀ, ਇਹ ਫਸਟ ਆ ਗਿਆ ਇਹਦੇ ਵਿੱਚ, ਇਹ ਬਲੂ ਮੋਰ ਪੰਖੀ ਜਿਹੀ ਸ਼ੇਡ ਦੇ ਉੱਪਰ ਆ ਗਿਆ। ਕੋਮਲਪ੍ਰੀਤ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਹੋ ਜੀ? ਲਓ ਜੀ, ਇਹ ਵੀ ਬਹੁਤ ਸੋਹਣਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ ਵਾਲਾ ਇਹਦੇ ਵਿੱਚ ਸੈਕਿੰਡ ਕਲਰ ਆ ਗਿਆ। ਲਓ ਜੀ, ਤੁਸੀਂ ਦੇਖ, ਹਾਂਜੀ, ਇਹ ਵਾਲਾ ਇਹਦੇ ਵਿੱਚ ਸੈਕਿੰਡ ਕਲਰ ਆ ਗਿਆ। ਲਓ ਜੀ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਮਹਿੰਦੀ ਜਿਹੀ ਸ਼ੇਡ ਦੇ ਉੱਪਰ ਕਲਰ ਆ ਗਿਆ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਇਹ ਵਾਲਾ ਬਣਿਆ ਹੋਇਆ ਜੀ। ਇਹ ਸੈਕਿੰਡ ਕਲਰ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਕਲਰ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਉਸ ਤੋਂ ਬਾਅਦ ਆ ਗਿਆ ਆਪਣੇ ਲਈ ਸਪਾਰਕਲ ਸ਼ਿਮਰ ਦੇ ਉੱਪਰ। ਲਓ ਜੀ, ਇਹ ਵਾਲਾ ਸੂਟ ਸਪਾਰਕਲ ਸ਼ਿਮਰ ਦੇ ਉੱਪਰ ਬਣਿਆ ਹੈ, ਤੁਸੀਂ ਦੇਖੋਗੇ ਪੈਨਲ ਵਰਕ ਹੈਗਾ। ਲਓ ਜੀ, ਐਵੇਂ ਪੈਨਲ ਵਰਕ ਬਣਿਆ ਹੋਇਆ, ਬਹੁਤ ਸੋਹਣਾ ਇਹ ਪੈਨਲ ਵਰਕ ਬਣਿਆ ਹੋਇਆ। ਲਓ ਜੀ, ਤੇ ਘੇਰੇ ਦੇ ਨੀਚੇ ਡਿਜ਼ਾਈਨਿੰਗ ਆ ਚੁੱਕੀ ਜੀ। ਲਓ ਜੀ, ਇਹ ਵਾਲੀ ਆ ਗਈ ਘੇਰੇ ਦੇ ਨੀਚੇ ਡਿਜ਼ਾਈਨਿੰਗ, ਤੁਸੀਂ ਦੇਖ ਸਕਦੇ ਹੋ ਦੋ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੇ ਇਹ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਘੇਰਾ ਲੰਬਾਈ ਆਪਾਂ ਇਹਦੀ ਕਿੰਨੀ ਵੀ ਰੱਖ ਸਕਦੇ ਹਾਂ। ਲਓ ਜੀ, ਇਹ ਆ ਗਈ ਘੇਰਾ ਲੰਬਾਈ। ਸੋ ਬਹੁਤ ਸੋਹਣਾ ਸੂਟ ਬਣਿਆ, ਬਹੁਤ ਸੋਹਣਾ ਸਪਾਰਕਲ ਸ਼ਿਮਰ ਦੇ ਉੱਪਰ ਰੈਡੀ ਹੋਇਆ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਦੇਖ ਸਕਦੇ ਹੋ। ਬਾਜੂ ਦੇ ਉੱਪਰ ਵੀ ਫਲਾਵਰ ਬਣੇ ਹੋਏ ਨੇ ਜੀ। ਲਓ ਜੀ, ਉਸ ਤੋਂ ਬਾਅਦ ਆ ਗਿਆ ਜਾਰਜਟ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਲਓ ਜੀ, ਲੋ ਜੀ, ਇਹ ਵਾਲਾ ਬਣਿਆ ਹੋਇਆ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ, ਬਿਲਕੁਲ ਨਿਊ ਜਿਹਾ ਡਿਜ਼ਾਈਨ ਹੈ ਇਹ। ਦੇਖੋ, ਬਹੁਤ ਸੋਹਣਾ ਸੂਟ ਹੈ, ਐਵੇਂ ਫਲਾਵਰ ਬਣੇ ਹੋਏ ਨੇ, ਇੱਕ ਪੈਨਲ ਬਣਿਆ ਹੋਇਆ ਤੇ ਘੇਰੇ ਦਾ ਹੈਵੀ ਵਰਕ ਹੋਇਆ ਹੋਇਆ ਜੀ। ਲੋ ਜੀ, ਇਹ ਵਾਲਾ ਐਵੇਂ ਘੇਰੇ ਦਾ ਹੈਵੀ ਵਰਕ ਬਣਿਆ, ਤੁਸੀਂ ਦੇਖ ਸਕਦੇ ਹੋ। ਲੋ ਜੀ, ਕਿੰਨਾ ਸੋਹਣਾ ਪਿਆਰਾ, ਬਹੁਤ ਹੀ ਸੋਹਣਾ ਐਵੇਂ ਹੈਵੀ ਵਰਕ ਬਣਿਆ ਹੋਇਆ। ਤੁਸੀਂ ਦੇਖੋ, ਬਹੁਤ ਸੋਹਣਾ ਇੰਨਾ ਵਰਕ ਹੈ, ਬਹੁਤ ਹੀ ਵਧੀਆ। ਇੰਨਾ ਵਰਕ ਤਾਂ ਤੁਸੀਂ ਦੇਖੋਗੇ ਆਪਾਂ ਬੁਟੀਕ ਵਾਲੇ ਤੇ ਕਰਵਾਉਣੇ ਆ, ਬਹੁਤ ਹੀ ਜ਼ਿਆਦਾ ਹਾਈ ਰੇਂਜ ਹੁੰਦਾ। ਸੋ ਤੁਸੀਂ ਆਪਣਾ ਇੰਨੇ ਕੀ ਹੀ ਰੇਂਜ ਦੇ ਵਿੱਚ ਸੂਟ ਆਪਣਾ ਲੈ ਸਕਦੇ ਹੋ। ਬਹੁਤ ਸੋਹਣਾ ਜਾਰਜੱਟ ਦਾ ਫੈਬਰਿਕ ਆ। ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜੀ। ਲੋ ਜੀ, ਚੈੱਕ ਕਰੋ ਤੁਸੀਂ, ਇਹ ਵਰਕ ਬਾਜੂ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਬਣਿਆ ਹੋਇਆ। 550 ਰੁਪਏ ਪ੍ਰਾਈਸ ਰਹਿਣਾ ਇਹ ਵਾਲੇ ਸੂਟ ਦਾ ਵੀ ਜੀ। ਲੋ ਜੀ, ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਇਹ ਵਾਲਾ ਕਲਰ ਆ ਜਾਊਗਾ ਜੀ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੁਸੀਂ ਦੇਖੋ, ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਫਟਾਫਟ ਤੁਸੀਂ ਸਾਡੇ ਕੋਲੋਂ ਆਰਡਰ ਕਰ ਸਕਦੇ ਹੋ ਜੀ। ਲੋ ਜੀ, ਉਸ ਤੋਂ ਬਾਅਦ ਆ ਗਿਆ ਗਲੇ ਦੀ ਡਿਜ਼ਾਈਨਿੰਗ ਦਾ, ਬਹੁਤ ਸੋਹਣਾ ਸੂਟ ਹੈਗਾ। ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। ਇਹ ਵਾਲੀ ਗਲੇ ਦੀ ਡਿਜ਼ਾਈਨਿੰਗ ਆ ਚੁੱਕੀ। ਲੋ ਜੀ, ਚੈੱਕ ਕਰੋ ਤੁਸੀਂ। ਹਾਂਜੀ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਪਿਕ ਆਪਾਂ ਸ਼ੇਅਰ ਕਰ ਦਾਂਗੇ ਜੀ। ਇਹ ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਆ ਜਾਣਗੀਆਂ ਜੀ। ਜਿਹੜੇ ਵੀ ਸੂਟ ਦੀ ਤੁਹਾਨੂੰ ਪਿਕ ਚਾਹੀਦੀ ਉਹ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ, ਮੈਂ ਉਹਦੀ ਪਿਕ ਪਾ ਦੂੰਗੀ। ਲੋ ਜੀ, ਇਹ ਵਾਲਾ ਗਲੇ ਦੀ ਡਿਜ਼ਾਈਨਿੰਗ ਆ ਜੂ, ਇਹਦੇ ਬਾਜੂ ਦਾ ਵਰਕ ਵੀ ਆ ਜਾਊਗਾ। ਸੋ ਬਹੁਤ ਸੋਹਣਾ ਬਾਜੂ ਦਾ ਵਰਕ ਬਣਿਆ ਹੋਇਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲ ਮੰਗਵਾ ਸਕਦੇ ਹੋ। ਇੱਕ ਇਹ ਵਾਲਾ ਕਲਰ ਤੁਹਾਨੂੰ, ਇੱਕ ਇਹ ਵਾਲੇ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਮਹਿਰੂਨ ਕਲਰ ਮਿਲ ਜੂਗਾ। ਲੋ, ਇਹ ਵਾਲਾ ਮਹਿਰੂਨ ਕਲਰ ਮਿਲ ਜੂਗਾ। ਚੱਕ ਲਾ ਫੋਨ। ਇਹ ਵਾਲਾ ਮਹਿਰੂਨ ਕਲਰ ਮਿਲ ਜੂ। ਸੋ ਕਿਸੇ ਨੂੰ ਵੀ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਲੋ ਜੀ, ਉਸ ਤੋਂ ਬਾਅਦ ਇਹ ਵਾਲਾ ਆ ਗਿਆ ਸਪਾਰਕਲ ਸ਼ਿਮਰ ਦੇ ਉੱਪਰ ਪੈਨਲ ਬਣੇ ਹੋਏ ਨੇ, ਬਹੁਤ ਸੋਹਣੇ। ਇਹ ਵਾਲਾ ਪੈਨਲ ਦਾ ਵਰਕ ਆ ਜੂ। ਲੋ ਜੀ, ਚੈੱਕ ਕਰੋ ਤੁਸੀਂ, ਪੈਨਲ ਵਰਕ ਹੈ, ਬਹੁਤ ਸੋਹਣਾ ਐਵੇਂ ਪੈਨਲ ਵਰਕ ਬਣੇ ਹੋਏ ਨੇ, ਬਹੁਤ ਸੋਹਣਾ ਕਲਰ ਹੈ, ਵਾਈਨ ਜਿਹੀ ਸ਼ੇਡ ਦੇ ਉੱਪਰ ਕਲਰ ਹੈ ਤੇ ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ ਜੀ। ਲੋ ਜੀ, ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਬਣਿਆ ਹੈ, ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਫਟਾਫਟ ਸਾਡੇ ਕੋਲ ਇਹ ਵਾਲਾ ਸੂਟ ਵੀ ਮੰਗਵਾ ਸਕਦੇ ਹੋ ਜੀ। ਇਹ ਵਾਲਾ ਆ ਗਿਆ ਆਪਣੇ ਲਈ ਪੀਚ ਕਲਰ ਦਾ, ਉਪਾੜਾ ਸਿਲਕ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਹੈ। ਲੋ ਜੀ, ਚੈੱਕ ਕਰੋ, ਗਲੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਗਲੇ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਮਹਿਰੂਨ ਕਲਰ ਦੇ ਥ੍ਰੈਡ ਦੇ ਨਾਲ। ਲੋ ਜੀ, ਤੁਸੀਂ ਦੇਖ ਸਕਦੇ ਹੋ, ਸਾਰੇ ਸੂਟ ਦੇ ਵਿੱਚ ਐਵੇਂ ਬੂਟੀ ਆ ਜਾਣਗੇ ਤੇ ਇਹਦਾ ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਲੋ ਜੀ, ਇਹ ਵਾਲਾ ਇਹਦਾ ਘੇਰਾ ਆ ਗਿਆ, ਤੁਸੀਂ ਦੇਖੋ ਜੀ, ਬਹੁਤ ਸੋਹਣਾ ਘੇਰਾ ਆ ਗਿਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਫਟਾਫਟ ਮੰਗਵਾ ਸਕਦੇ ਹੋ। ਇਹ ਆ ਗਿਆ ਜੀ ਬੋਟਲ ਗ੍ਰੀਨ ਕਲਰ ਦਾ ਸੂਟ ਹੈ, ਜਾਰਜੱਟ ਦਾ ਸੂਟ ਰਹੂਗਾ। ਲਓ ਜੀ, ਸਾਰਾ ਐਵੇਂ ਦੇਖੋ ਤੁਸੀਂ ਵਰਕ ਬਣਿਆ ਹੋਇਆ, ਬਹੁਤ ਸੋਹਣਾ ਇਹ ਵਾਲਾ ਵਰਕ ਬਣਿਆ ਹੋਇਆ।
ਇਹ 'ਚ ਨੰਬਰ ਹੈਗਾ। ਲਓ ਜੀ, ਇਹ ਵਾਲਾ ਐਵੇਂ ਸੂਟ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਦੇਖੋ, ਇਹ ਐਵੇਂ ਬਣੇ ਹੋਏ ਨੇ ਫਲਾਵਰ। ਲਓ ਜੀ, ਕਰੋ ਜੀ, ਇਹ ਐਵੇਂ ਫਲਾਵਰ ਬਣੇ ਹੋਏ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਐਵੇਂ ਡਿਜ਼ਾਈਨ ਬਣਿਆ ਹੋਇਆ, ਸਿਰਫ 550 ਰੁਪਏ ਦੇ ਵਿੱਚ। ਸੋ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਤੇ ਡਿਜ਼ਾਈਨ ਵੀ ਬਹੁਤ ਬਹੁਤ ਹੀ ਪਿਆਰੇ ਨੇ। ਇਹ ਵਾਲਾ ਆ ਗਿਆ, ਅਗਲਾ ਸੂਟ ਆ ਗਿਆ ਆਪਣੇ ਲਈ ਸਪਾਰਕਲ ਸ਼ਿਮਰ ਦੇ ਉੱਪਰ, ਜਿਸ ਦਾ ਤੁਸੀਂ ਦੇਖੋ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। ਲਓ ਜੀ, ਇਹ ਵਾਲੀ ਨੈਕ ਡਿਜ਼ਾਈਨਿੰਗ ਆ, ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਆਪਣਾ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਦੇਖੋ, ਬਿਲਕੁਲ ਲਾਈਟ weight colour ਹੈ ਸੂਟ ਦਾ। ਇਹ ਵਾਲਾ ਗਲਾ ਬਣਿਆ ਹੋਇਆ ਜੀ ਤੇ ਨਾਲ ਇਹਦਾ ਬਣਿਆ ਹੋਇਆ ਐਵੇਂ ਦੇਖੋ ਘੇਰਾ। ਦੇਖੋ ਜੀ, ਘੇਰਾ ਵੀ ਬਣਿਆ ਹੋਇਆ, ਨਾਲ ਇਹਦੇ ਬਾਜੂ ਤੇ ਪਲੱਸ ਬਾਟਮ ਦਾ ਵੀ ਵਰਕ ਆ ਜਾਊਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਇਹ ਵਾਲਾ ਸੂਟ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸੋ ਕੋਈ ਵੀ ਸੂਟ ਅੱਜ ਦੀ ਵੀਡੀਓ 'ਚ ਤੁਹਾਨੂੰ ਪਸੰਦ ਆਉਂਦੇ ਨੇ, ਤੁਸੀਂ ਸਾਡੇ ਕੋਲੋਂ ਫਟਾਫਟ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਨੇ, ਡਿਜ਼ਾਈਨ ਵੀ ਸਾਰੇ ਸੂਟਾਂ ਦਾ ਬਹੁਤ ਸੋਹਣਾ ਤੇ ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਰਹੂਗੀ। ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ। Thank you.